Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬਾਬਾ ਕਰਮ ਸਿੰਘ ਜੀ ਦਾ ਵਾਸਤਾ ਰੋਜ਼ ਹੀ ਖੂਨ ਖਰਾਬੇ ਨਾਲ ਵਾਹ ਰੱਖਣਹਾਰ ਲੋਕਾਂ ਨਾਲ ਸੀ। ਰੋਜ਼ਾਨਾ ਹੀ ਕੋਈ ਨਾ ਕੋਈ ਨਵਾਂ ਕਰਤੱਵ ਤੱਕਣ ਅਤੇ ਸੁਣਨ ਵਿੱਚ ਆਉਂਦਾ ਸੀ। ਇੱਕ ਦਿਨ ਇੱਕ ਅਜੀਬ ਕੌਤਕ ਹੋਇਆ। ਸੰਤ ਜੀ ਮਹਾਰਾਜ ਨਾਲੇ ਕੰਢੇ ਸਮਾਧੀ ਸਥਿਤ ਬੈਠੇ ਸਨ ਅਤੇ ਨਜ਼ਦੀਕ ਦੇ ਨਗਰ ਵਿੱਚੋਂ ਇੱਕ ਪਰਿਵਾਰ ਮੰਜੇ ਤੇ ਇੱਕ ਨੌਜਵਾਨ ਨੂੰ ਲੈ ਆਏ। ਇਹ ਮਰੀਜ਼ ਵੀ ਲਾ ਇਲਾਜ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ। ਮਰਜ਼ ਵੱਧਦਾ ਹੀ ਗਿਆ, ਕਿੱਧਰੋਂ ਵੀ ਮੋੜਾ ਨਹੀਂ ਸੀ ਪੈ ਰਿਹਾ। ਪੀੜਾ ਇਤਨੀ ਸੀ ਕਿ ਹਰ ਸਮੇਂ ਚੀਸਾਂ ਪੈਣ ਕਰਕੇ ਉਹ ਹੁੰਗਣ ਤੋਂ ਵੀ ਰੁਕ ਗਿਆ ਸੀ। ਪੀੜਾ ਇਸ ਦਾ ਜੀਵਨ ਸਾਥੀ ਹੋ ਗਈ ਸੀ ਅਤੇ ਇਸ ਦੇ ਚਿਹਰੇ ਤੋਂ ਇਸ ਦੇ ਮਨ ਦੀਆਂ ਪੀੜਾਂ ਨੂੰ ਪੜ੍ਹਿਆ ਜਾ ਸਕਦਾ ਸੀ। ਇਸ ਨੌਜਵਾਨ ਦਾ ਸਾਰਾ ਪਰਿਵਾਰ ਹੀ ਜਾਣੋ ਇਸ ਦੇ ਪੀੜਾ ਦਾ ਸਾਥੀ ਹੋ ਗਿਆ ਸੀ। ਸਾਰੇ ਹੀ ਟੱਬਰ ਦੀ ਕਈ ਦਿਨਾਂ ਤੋਂ ਨੀਂਦ ਹਰਾਮ ਹੋ ਚੁੱਕੀ ਸੀ। ਦਿਨੇ ਡਾਕਟਰਾਂ ਮਗਰ ਫਿਰਨਾ ਅਤੇ ਰਾਤ ਨੂੰ ਚੀਕਾਂ ਮਾਰ ਕੇ ਅੱਬੜ ਵਾਹ ਉੱਠ ਉੱਠ ਬੈਠਣਾ, ਇਹ ਵਿਵਹਾਰ ਉਹਨਾਂ ਦਾ ਰੋਜ਼ ਦਾ ਬਣਿਆ ਹੋਇਆ ਸੀ। ਪਰ ਬਾਬਾ ਜੀ ਦੇ ਦਰਬਾਰ ਵਿੱਚ ਇਹਨਾਂ ਲਈ ਦਰਦੀ ਅਤੇ ਦਰਦਾਂ ਵਾਲਾ ਦੋਹਾਂ ਲਈ ਸਾਂਝਾ ਸੀ। ਉਸ ਨੌਜਵਾਨ ਨੂੰ ਲਿਆ ਕੇ ਜਿਸ ਤਰ੍ਹਾਂ ਘਰ ਵਾਲਿਆਂ ਨੇ ਆਪਣਾ ਸਾਰਾ ਹੀ ਬੋਝ ਬਾਬੇ ਦੇ ਜੁੰਮੇ ਪਾ ਦਿੱਤਾ ਸੀ, ਇਸ ਦਾ ਮੰਜਾ ਡੇਰੇ ਤੋਂ ਬਾਹਰ ਹੀ ਪਿਆ ਸੀ ਅਤੇ ਜਦੋਂ ਬਾਬਾ ਜੀ ਸਮਾਧੀ ਤੋਂ ਉੱਠੇ, ਪ੍ਰਭੂ ਦਾ ਵਾਸਾ ਤੱਕਦੇ ਹੋਏ ਤੁਰੇ ਆ ਰਹੇ ਸਨ। ਅੱਗੋਂ ਇਹ ਦੁਖੀ ਪਰਿਵਾਰ ਆ ਚਰਨੀਂ ਲੱਗਾ। ਬਾਬਾ ਜੀ ਨੇ ਪਰਿਵਾਰ ਦੇ ਆਉਣ ਦਾ ਕਾਰਨ ਪੁੱਛਿਆ ਤਾਂ ਪਰਿਵਾਰ ਨੇ ਰਜਾਈ ਨਾਲ ਮੂੰਹ ਢੱਕੇ ਹੋਏ ਨੌਜਵਾਨ ਦੀ ਲਾ ਇਲਾਜ ਬਿਮਾਰੀ ਦੀ ਪੂਰੀ ਕਹਾਣੀ ਦੱਸ ਦਿੱਤੀ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪਰਿਵਾਰ ਨੇ ਮੰਜੀ ਤੇ ਲੇਟੇ ਹੋਏ ਨੌਜਵਾਨ ਨੂੰ ਬਾਬਾ ਜੀ ਦੇ ਚਰਨਾਂ ਵਿੱਚ ਲਿਆ ਰੱਖਿਆ ਤਾਂ ਬਾਬਾ ਜੀ ਨੇ ਮਿਹਰ ਕਰਕੇ ਦੋ ਮਿੰਟ ਉਸ ਨੌਜਵਾਨ ਵੱਲ ਤੱਕਿਆ ਅਤੇ ਫਿਰ ਮੁਸਕਰਾ ਪਏ ਅਤੇ ਫਰਮਾਇਆ, ਤੁਹਾਨੂੰ ਇਹ ਪਤਾ ਹੈ ਕਿ ਅਸੀਂ ਕੋਈ ਵੈਦਿਕ ਡਾਕਟਰੀ ਤਾਂ ਪੜ੍ਹੇ ਹੀ ਨਹੀਂ, ਅਸੀਂ ਤਾਂ ਸਿੱਧੇ ਸਾਧ ਹਾਂ। ਨੌਕਰੀ ਕੀਤੀ ਹੈ ਪਹਿਲਾਂ ਦੁਨੀਆ ਦੀ ਝੂਠੀ ਅਤੇ ਨਾ ਰਹਿਣ ਵਾਲੀ ਸਰਕਾਰ ਦੀ, ਫਿਰ ਉਸ ਨੂੰ ਛੱਡ ਕੇ ਜਦੋਂ ਸੱਚ ਦੀ ਸੋਝੀ ਹੋ ਪਈ ਤਦ ਸੱਚੀ ਅਤੇ ਸਥਿਰ ਸਰਕਾਰ ਦੇ ਦਰ ਦੀ ਪਹਿਰੇਦਾਰੀ ਸੰਭਾਲ ਲਈ ਹੈ। ਸੋ ਸਾਡੇ ਇਲਾਜ ਵੀ ਕੁਦਰਤੀ ਹਨ। ਜਿਸ ਤਰ੍ਹਾਂ ਬਹੁਤੇ ਬੁਖਾਰ ਨੂੰ ਪਾਣੀ ਪੱਟੀ ਨਾਲ ਸਾਫ਼ ਕੀਤਾ ਜਾਂਦਾ ਹੈ, ਬੁਖਾਰ ਘਟਦਾ ਵੀ ਹੈ, ਇਸੇ ਹੀ ਤਰ੍ਹਾਂ ਸਾਡਾ ਤਾਂ ਹਰ ਇਲਾਜ ਮਿੱਟੀ ਅਤੇ ਪਾਣੀ ਨਾਲ ਹੀ ਹੋ ਸਕਦਾ ਹੈ। ਇਸ ਨੂੰ ਨਾਲੇ ਦੇ ਕਿਨਾਰੇ ਰੱਖ ਕੇ ਇਸ ਉੱਤੇ ਜਲ ਪਾਉਣਾ ਸ਼ੁਰੂ ਕਰੋ। ਇਸੇ ਦੇ ਨਾਲ ਇਸ ਦਾ ਰੋਗ ਧੁੱਪ ਜਾਏਗਾ ਅਤੇ ਇਹ ਨੌ ਬਰ ਨੌ ਹੋ ਜਾਵੇਗਾ।
ਇਹ ਸੁਣ ਕੇ ਉਸ ਦੇ ਪਰਿਵਾਰ ਵਾਲੇ ਬੜਾ ਹੈਰਾਨ ਹੋਏ, ਕਿਉਂਕਿ ਜਲ ਤਾਂ ਬਰਫ਼ ਦੀ ਨਿਆਈਂ ਠੰਡਾ ਸੀ ਅਤੇ ਨੌਜਵਾਨ ਵੀ ਨਮੂਨੀਏ ਦਾ ਮਰੀਜ਼ ਸੀ ਅਤੇ ਉਸ ਉੱਪਰ ਜਲ ਪਾਉਣਾ ਇੱਕ ਐਸਾ ਇਲਾਜ ਸੀ ਜੋ ਕੋਈ ਵੀ ਮਨੁੱਖ ਮੰਨ ਹੀ ਨਾ ਸਕੇ। ਬੁੱਧੀ ਇਸ ਇਲਾਜ ਨੂੰ ਕਦੇ ਵੀ ਪ੍ਰਵਾਨ ਨਹੀਂ ਕਰ ਸਕਦੀ ਸੀ, ਪਰ ਫਿਰ ਵੀ ਉਹ ਡਾਕਟਰ ਅਤੇ ਵੈਦਾਂ ਪਾਸੋਂ ਤਾਂ ਨਿਰਾਸ਼ ਹੋ ਕੇ ਹੀ ਮੁੜੇ ਸਨ। ਹੁਣ ਹੋਰ ਕਰ ਵੀ ਕੀ ਸਕਦੇ ਸਨ? ਕਿਧਰੇ ਜਾਣਾ ਵੀ ਜਾਇਜ਼ ਨਹੀਂ ਸੀ। ਇਸ ਲਈ ਉਹਨਾਂ ਨੇ ਨੌਜਵਾਨ ਨੂੰ ਮਹਾਂਪੁਰਖਾਂ ਦੀ ਆਗਿਆ ਵਿੱਚ ਭੇਟ ਕਰਨ ਅਤੇ ਅੰਤਮ ਸਵਾਸ ਗੁਰੂ ਦੀ ਯਾਦ ਅੰਦਰ ਬਤੀਤ ਕਰਨ ਦੀ ਗੱਲ ਯਾਦ ਕਰਕੇ ਇਹ ਹੁਕਮ ਮੰਨਣ ਲਈ ਤਿਆਰ ਹੋ ਗਏ। ਹੱਥ ਬੰਨ੍ਹ ਕੇ ਕਾਰਵਾਈ ਕਰਨ ਦੀ ਆਗਿਆ ਚਾਹੀ। ਮਹਾਂਪੁਰਖਾਂ ਨੇ ਫਿਰ ਦੁਬਾਰਾ ਉਹੀ ਹੁਕਮ ਕੀਤਾ ਕਿ ਇਹ ਨਾਲਾ ਕਈ-ਕਈ ਸਾਲਾਂ ਤੋਂ ਸਿਮਰਨ ਦੀਆਂ ਲਹਿਰਾਂ ਸੁਣਦਾ ਆ ਰਿਹਾ ਹੈ। ਇਹ ਜਾਣਦਾ ਹੈ ਕਿਸ ਤਰ੍ਹਾਂ ਲਿਵ ਅੰਦਰ ਲਹਿਰ ਪੈਦਾ ਹੋ ਕੇ ਸੰਸਾਰ ਮਾਤਰ ਦੇ ਉਧਾਰ ਦੀ ਮਹਾਨ ਸੱਤਾ ਮਹਾਂਪੁਰਖਾਂ ਵਿੱਚ ਪੈਦਾ ਹੁੰਦੀ ਹੈ। ਕਿਵੇਂ ਆਪਾ ਠਾਰ ਕੇ, ਆਪਾ ਗੰਦਾ ਕਰਕੇ ਲੋਕਾਂ ਦੇ ਕੱਪੜੇ, ਮੈਲੇ ਸਰੀਰ ਅਤੇ ਮੈਲ ਧੋਈਦੀ ਹੈ। ਇਹ ਇਸ ਨੂੰ ਕੁਦਰਤ ਵੱਲੋਂ ਦਿੱਤਾ ਹੋਇਆ ਗੁਣ ਹੈ। ਇਸੇ ਹੀ ਕਰਕੇ ਅਸੀਂ ਤੁਹਾਡੇ ਇਸ ਨੌਜਵਾਨ ਨੂੰ ਇਸ ਕਾਦਰ ਦੇ ਪੁਜਾਰੀ, ਉਸ ਦੀ ਆਗਿਆ ਵਿੱਚ ਚੱਲਣਹਾਰ ਨਾਲੇ ਨੂੰ ਉਸ ਦੇ ਸਪੁਰਦ ਕਰਨ ਲੱਗੇ ਹਾਂ। ਇਹ ਨਾਲਾ ਜੋ ਕਿ ਠੰਡਾ ਅਤੇ ਨਿਰਮਲ ਜਲ ਦੀ ਕਰਾਮਾਤ ਨੂੰ ਆਪਣੇ ਅੰਦਰ ਰੱਖਦਾ ਹੈ। ਨੌਜਵਾਨ ਨੇ ਘਰਦਿਆਂ ਦੇ ਆਸ਼ਾ ਅਤੇ ਨਿਰਾਸ਼ਾ ਦੇ ਦਰਮਿਆਨ ਖਲੋ ਕੇ ਦਿਲ ਦੇ ਨਾ ਚਾਹੁੰਦਿਆਂ ਹੋਇਆਂ ਵੀ ਨੌਜਵਾਨ ਨੂੰ ਚੁੱਕ ਕੇ ਨਦੀ ਦੇ ਕੰਢੇ ਪਾ ਦਿੱਤਾ। ਇੱਥੇ ਉਹ ਨੌਜਵਾਨ ਕਾਫੀ ਦੁੱਖ ਅਨੁਭਵ ਕਰਨ ਲੱਗਾ, ਕਿਉਂਕਿ ਉਸ ਨੂੰ ਬਗੈਰ ਕੱਪੜਿਆਂ ਤੋਂ ਹੀ ਪਾ ਦਿੱਤਾ ਗਿਆ ਸੀ। ਉੱਪਰੋਂ ਉਸ ਉੱਪਰ ਪਾਣੀ ਦੀਆਂ ਬਾਲਟੀਆਂ ਭਰ-ਭਰ ਕੇ ਉਸ ਦਾ ਪਰਿਵਾਰ ਪਾਉਣ ਲੱਗਾ। ਉਹ ਪਹਿਲਾਂ ਘਬਰਾਇਆ, ਫਿਰ ਬੇਹੋਸ਼ ਹੋ ਗਿਆ, ਪਰ ਉਸ ਦੇ ਪਰਿਵਾਰ ਵਾਲਿਆਂ ਨੇ ਪਾਣੀ ਪਾਉਣਾ ਬੰਦ ਨਹੀਂ ਕੀਤਾ ਅਤੇ ਨਾ ਹੀ ਉਸ ਦੇ ਬੇਹੋਸ਼ ਹੋ ਜਾਣ ਦਾ ਕੋਈ ਫਿਕਰ ਹੀ ਕੀਤਾ। ਉਹਨਾਂ ਵਿੱਚੋਂ ਕਈ ਇਸੇ ਹੀ ਨਿਸ਼ਚੇ ਦੇ ਸਨ ਕਿ ਜੇ ਇਸ ਦੀ ਮੌਤ ਹੋਣੀ ਯਕੀਨੀ ਹੈ, ਨਮੂਨੀਏ ਵਿੱਚ ਤਾਂ ਸਿਵਾਏ ਜ਼ਹਿਰੀਲੀਆਂ ਦਵਾਈਆਂ ਦੇ ਜ਼ਹਿਰੀਲੀਆਂ ਚੀਜ਼ਾਂ ਖਵਾ ਕੇ ਉਸ ਨਾਲ ਪਾਣੀ ਦੇਣ ਜਾਂ ਹੋਰ ਕਿਸੇ ਵੀ ਤਰ੍ਹਾਂ ਪਾਣੀ ਪਿਲਾਇਆ ਨਹੀਂ ਜਾਂਦਾ। ਸਲਫਾਂ ਦੀ ਵਰਤੋਂ ਕਰਕੇ ਆਮ ਪਾਣੀ ਦਿੱਤਾ ਜਾਂਦਾ ਹੈ। ਪਹਿਲਾਂ ਉਸ ਨੌਜਵਾਨ ਦਾ ਸਰੀਰ ਤੜਫਿਆ, ਫਿਰ ਥੋੜ੍ਹੀ ਦੇਰ ਬਾਅਦ ਹਿੱਲਿਆ ਅਤੇ ਫਿਰ ਉਹ ਆਪਣੇ ਆਪ ਉੱਠ ਕੇ ਬੈਠ ਗਿਆ। ਇਸ ਕੌਤਕ ਨੂੰ ਵੇਖ ਕੇ ਉਸ ਦਾ ਪਰਿਵਾਰ ਅਤੇ ਉਹ ਨੌਜਵਾਨ ਹੈਰਾਨ ਰਹਿ ਗਏ। ਬਾਬਾ ਜੀ ਨੇ ਉਸ ਨੂੰ ਕੱਪੜੇ ਪਵਾਏ ਅਤੇ ਉਸ ਦੀ ਦੇਹੀ ਨੂੰ ਚੰਗੀ ਤਰ੍ਹਾਂ ਸਾਫ਼ ਕਰਵਾਇਆ ਅਤੇ ਆਖਰ ਧੁੱਪੇ ਬਿਠਾ ਕੇ ਗਰਮ-ਗਰਮ ਚਾਹ ਪੀਣ ਨੂੰ ਦਿੱਤੀ। ਦੋ ਚਿੱਟੀਆਂ ਗੋਲੀਆਂ, ਜੋ ਪਤਾ ਨਹੀਂ ਕੁਨੈਨ ਜਾਂ ਕੋਈ ਹੋਰ ਸਨ, ਉਸ ਨੂੰ ਘਰ ਜਾ ਕੇ ਗੁਰੂ ਗੁਰੂ ਜਪਣ ਦੀ ਆਗਿਆ ਕਰਕੇ ਘਰ ਨੂੰ ਤੋਰਿਆ। ਉਹ ਨੌਜਵਾਨ ਅਤੇ ਉਸ ਦਾ ਪੂਰਾ ਪਰਿਵਾਰ ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰਦਾ ਹੋਇਆ ਆਪਣੇ ਘਰ ਨੂੰ ਤੁਰ ਪਿਆ। ਇਸ ਘਟਨਾ ਨੇ ਬਾਬਾ ਜੀ ਦੀ ਮਹਿਮਾ ਅਤਿਅੰਤ ਕਰ ਦਿੱਤੀ। ਹਰ ਪਾਸੇ ਲੋਕ ਗਦਗਦ ਹੋਏ ਮਨ ਨਾਲ ਮਹਾਂਪੁਰਖਾਂ ਦੀ ਸੰਗਤ ਕਰਨ ਆਉਣ ਲੱਗ ਪਏ। ਬਾਬਾ ਜੀ ਦਾ ਵਰਤਾਓ ਹਰ ਸਮੇਂ ਹਰ ਮਨੁੱਖ ਨਾਲ ਉਸ ਦੀ ਮਨੋਕਾਮਨਾ ਅਤੇ ਮਨੋਬਿਰਤੀ ਵਾਲਾ ਹੀ ਹੁੰਦਾ ਸੀ। ਜੋ ਮਨੁੱਖ ਉੱਚੀਆਂ ਮਾਨਸਿਕ ਗੱਲਾਂ ਨਹੀਂ ਸਨ ਕਰਦੇ, ਬਾਬਾ ਜੀ ਨੇ ਉਹਨਾਂ ਨੂੰ ਕਦੇ ਵੀ ਘਰੇਲੂ ਲੋੜਾਂ, ਬੱਚਿਆਂ ਦੀ ਸਿਹਤ ਅਤੇ ਮੁਕੱਦਮੇ ਆਦਿ ਤੋਂ ਅੱਗੇ ਨਹੀਂ ਸੋਚਣ ਦਿੱਤਾ।
ਉਹ ਮਨ ਦੀਆਂ ਕਹਾਣੀਆਂ ਨਾਲ ਹੀ ਮਨੁੱਖ ਨੂੰ ਤੋਲਦੇ ਅਤੇ ਉਸ ਦੇ ਵਿਚਾਰਾਂ ਵਿੱਚ ਉਸ ਨੂੰ ਪਾਈ ਰੱਖਦੇ ਸਨ। ਉਹ ਕੱਚ ਦੇ ਵਪਾਰੀ ਨੂੰ ਕਦੇ ਸੁੱਚੇ ਮੋਤੀ ਨਹੀਂ ਵਿਖਾਉਂਦੇ ਸਨ, ਕਿਉਂਕਿ ਇਸ ਤਰ੍ਹਾਂ ਉਸ ਪਦਾਰਥ ਦਾ ਮੁੱਲ ਘਟਦਾ ਹੀ ਨਹੀਂ, ਬਲਕਿ ਮਰ ਹੀ ਜਾਂਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।